ਮੈਂ ਸ਼ੁਰੂਆਤ ਕਰਦਾ ਮਾਰੂਤੀ ਆਲਟੋ K10 ਤੋਂ। K10 ਦਾ ਅਸੀਂ ਜਿਹੜਾ ਵੇਰੀਐਂਟ ਹੈ ਉਹ ਚੁਣਿਆ VXI petrol, top selling ਸੀ ਇਹ। ਵੈਬਸਾਈਟ ਦੇ ਉੱਤੇ ਦੱਸ ਦਿੱਤਾ ਜਾਂਦਾ ਹੈ ਕਿ ਟੌਪ ਸੈਲਿੰਗ ਇਹੀ ਹੈ। ਤੇ ਉਸ ਤੋਂ ਬਾਅਦ VXI petrol top selling ਅੱਜ ਰੇਟ ਦੇ ਵਿੱਚ ਦੇਖੋ 5,30,500 ਰੁਪਏ ਦਾ ਸੀ ਜਿਸ ਦਿਨ ਅਸੀਂ 18 ਸਤੰਬਰ ਨੂੰ ਇਸ ਦਾ ਸਕਰੀਨਸ਼ਾਟ ਲਿਆ, ਤੇ ਅੱਜ 4,49,901 ਰੁਪਏ ਦਾ ਹੈ, ਯਾਨੀ ਕਿ ਇਸ ਦੇ ਵਿੱਚ ਚੰਗੀ ਬਚਤ ਹੋਈ ਹੈ। ਮੈਂ ਤੁਹਾਨੂੰ ਟੋਟਲ ਬਚਤ ਦੱਸਾਂਗਾ। ਜਦੋਂ ਤੁਸੀਂ 5,30,000 ਦਾ ਸੀ, 50,000 ਰੁਪਏ ਉਸ ਦੇ ਉੱਤੇ RTO ਦੇ ਪੈ ਰਹੇ ਸੀ, ਤੇ ਉਸ ਤੋਂ ਬਾਅਦ 42,740 ਰੁਪਏ ਮੌਜੂਦਾ ਸਮੇਂ 'ਚ ਪੈ ਰਹੇ ਨੇ, ਯਾਨੀ 8,000 ਦਾ ਇੱਥੇ ਵੀ ਫਾਇਦਾ ਹੋ ਗਿਆ। ਇੰਸ਼ੋਰੈਂਸ 25,967 ਦੀ ਸੀ, ਇਹ 23,221 ਰੁਪਏ ਦੀ ਹੋ ਗਈ, ਯਾਨੀ 2-2,500 ਇੰਸ਼ੋਰੈਂਸ ਦੇ ਵਿੱਚ ਵੀ ਬਚ ਰਹੇ ਨੇ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਸਕਰੀਨ ਦੇ ਉੱਤੇ ਤੁਹਾਡੇ ਆ ਗਿਆ। ਯਾਨੀ ਕੁੱਲ ਬਚਤ ਜੇਕਰ ਤੁਸੀਂ ਆਲਟੋ K10 18 ਸਤੰਬਰ ਨੂੰ ਖਰੀਦੀ ਹੁੰਦੀ ਜਾਂ ਤੁਸੀਂ ਅੱਜ ਖਰੀਦ ਰਹੇ ਹੋ ਤਾਂ 91,002 ਰੁਪਏ ਦੀ ਬਚਤ ਸਿੱਧੇ ਤੌਰ ਦੇ ਉੱਤੇ ਤੁਹਾਨੂੰ ਹੁੰਦੀ। ਇਹ ਸੋਰਸ ਹੈ cardekho.com। ਹੁਣ ਆਪਾਂ ਅੱਗੇ ਵਧਦੇ ਹਾਂ ਔਰ ਮੈਂ ਅਗਲੀ ਕਾਰ ਦਾ ਰੁਖ ਕਰਾਂਗਾ ਤੇ ਗੱਲ ਹੁਣ ਅਸੀਂ ਕਰਾਂਗੇ ਸਲੈਰੀਓ ਦੀ। ਜਿਹੜੀ ਸਲੈਰੀਓ ਮਾਰੂਤੀ ਦੀ, ਇਹ ਵੀ ਗੱਡੀ ਵਾਹਵਾ ਵਿਕਦੀ ਹੈ, ਬਹੁਤ ਸਾਰੇ ਲੋਕ ਖਰੀਦਦੇ ਨੇ, ਹੋ ਸਕਦਾ ਤੁਸੀਂ ਵੀ ਮਨ ਬਣਾ ਰਹੇ ਹੋਵੋ। ਤਾਂ ਸਲੈਰੀਓ ਵੀ ਸਾਡੇ ਕੋਲ ਆ ਗਈ ਹੈ। ਸਲੈਰੀਓ ਵੀ ਅਸੀਂ ਟੌਪ ਸੈਲਿੰਗ ਸਾਈਡ ਦੇ ਉੱਤੇ ਆਉਂਦਾ ਹੈ ਕਿ ਤੁਸੀਂ ਟੌਪ ਸੈਲਿੰਗ ਜਿਹੜੀ ਸਭ ਤੋਂ ਵੱਧ ਵਿਕ ਰਹੀ ਗੱਡੀ ਕਿਹੜੀ ਹੈ, ਤਾਂ ਟੌਪ ਸੈਲਿੰਗ ਦੇ ਵਿੱਚ VXI petrol Maruti Celerio ਅਸੀਂ ਚੂਜ਼ ਕੀਤੀ। ਐਕਸ ਸ਼ੋਰੂਮ ਪ੍ਰਾਈਸ ਉਸ ਦਿਨ ਸੀ 5,99,500 ਰੁਪਏ 18 ਤਰੀਕ ਨੂੰ, ਤੇ ਅੱਜ 5,15,900 ਰੁਪਏ ਹੈ, ਯਾਨੀ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ ਕਿ ਇਸ ਦੇ ਵਿੱਚ 85,000 ਦੇ ਨੇੜੇ ਸਿੱਧੀ GST ਘਟਣ ਦੇ ਨਾਲ ਸਲੈਰੀਓ ਸਸਤੀ ਹੋ ਗਈ। ਉਸ ਤੋਂ ਬਾਅਦ ਜਿਹੜਾ RTO ਯਾਨੀ RC ਸੀਗੀ ਉਹ 56,952 ਦੀ, ਹੁਣ 49,000 ਦੀ ਹੋ ਗਈ, ਯਾਨੀ 7,000 ਦਾ ਇੱਥੇ ਵੀ ਫਾਇਦਾ ਹੋ ਗਿਆ। ਇੰਸ਼ੋਰੈਂਸ 28,000 ਦੀ ਸੀ, 25,470 ਦੀ ਰਹਿ ਗਈ, ਯਾਨੀ ਕਿ ਕਰੀਬ ਕਰੀਬ 3,000 ਇੱਥੇ ਵੀ ਫਾਇਦਾ ਹੋ ਗਿਆ। ਸਕਰੀਨ ਦੇ ਉੱਤੇ ਆਏਗਾ। ਟੋਟਲ ਬਚਤ ਹੋ ਗਈ 94,390 ਰੁਪਏ। ਇਹ ਸਲੈਰੀਓ ਦੀ ਕੀਮਤ ਹੈ। ਜੇਕਰ ਤੁਸੀਂ ਸਲੈਰੀਓ ਅੱਜ ਤੋਂ 4 ਦਿਨ ਪਹਿਲਾਂ ਖਰੀਦੀ ਹੁੰਦੀ, ਅੱਜ ਖਰੀਦ ਰਹੇ ਹੋ, ਤਾਂ ਉਸ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ, ਕਰੀਬ ਕਰੀਬ ਤੁਹਾਡਾ ਲੱਖ ਰੁਪਇਆ ਬਚ ਰਿਹਾ। ਹੁਣ ਆਪਾਂ ਅੱਗੇ ਵਧਦੇ ਹਾਂ, ਅਗਲੀ ਗੱਡੀ ਦਾ ਰੁਖ ਕਰਾਂਗੇ। ਅਗਲੀ ਗੱਡੀ ਮੈਂ ਲੈ ਕੇ ਆ ਰਿਹਾ ਬਲੀਨੋ। ਬਲੀਨੋ ਮਾਰੂਤੀ ਦੀ ਗੱਡੀ ਹੈ। ਅੱਗੇ ਮੈਂ ਤੁਹਾਨੂੰ ਹੋਂਡਾ ਅਮੇਜ਼ ਦਿਖਾਵਾਂਗਾ, ਮੈਂ ਆਡੀ ਵੀ ਤੁਹਾਨੂੰ ਦਿਖਾਉਣ ਜਾ ਰਿਹਾ ਥੋੜੀ ਦੇਰ ਦੇ ਵਿੱਚ। ਅੱਛਾ, ਮਹਿੰਗੀ ਗੱਡੀ ਬਹੁਤ ਲੋਕ ਨਹੀਂ ਖਰੀਦ ਪਾਉਂਦੇ, ਪਰ ਆਪਣੀ ਇੱਕ ਦਿਲਚਸਪੀ ਹੁੰਦੀ ਹੈ ਕਿ ਮਹਿੰਗੀ ਗੱਡੀ ਕਿੰਨੀ ਸਸਤੀ ਹੋ ਗਈ। ਉਹ ਕਿਉਂ ਹੋਈ ਹੈ, ਮੈਂ ਤੁਹਾਨੂੰ ਦੱਸਾਂਗਾ। ਦਰਅਸਲ ਜਿਹੜੀ ਸਲੈਰੀਓ ਸਸਤੀ ਹੋਈ ਜਾਂ ਫਿਰ ਹੋਰ ਗੱਡੀਆਂ ਸਸਤੀਆਂ ਹੋਈਆਂ, 28% ਤੋਂ 18% GST ਕਰ ਦਿੱਤਾ ਗਿਆ, ਇਸ ਕਰਕੇ ਸਸਤੀਆਂ ਹੋਈਆਂ ਨੇ। ਹੁਣ ਆਪਾਂ ਅਗਲੀ ਗੱਡੀ ਦਾ ਰੁਖ ਕਰਦੇ ਹਾਂ। ਗੱਡੀ ਹੈ ਮਾਰੂਤੀ ਬੈਲੀਨੋ। ਮਾਰੂਤੀ ਬਲੀਨੋ ਜਿਹੜੀ ਗੱਡੀ ਹੈ, ਜਿਸ ਦਿਨ ਅਸੀਂ 18 ਸਤੰਬਰ ਨੂੰ ਇਸ ਦਾ ਸਕਰੀਨਸ਼ਾਟ ਲਿਆ ਤਾਂ ਡੈਲਟਾ ਪੈਟਰੋਲ ਮਾਡਲ ਇਹ ਸਭ ਤੋਂ ਵੱਧ ਵਿਕਣ ਵਾਲੀ ਬਲੀਨੋ ਦੇ ਵਿੱਚ ਅਕੋਰਡਿੰਗ ਟੂ ਸਾਈਟ ਹੈ, ਤਾਂ ਉਸ ਦਿਨ ਇਹ 7,58,000 ਦੀ ਐਕਸ ਸ਼ੋਰੂਮ ਪ੍ਰਾਈਸ ਸੀ, ਜਿਸ ਦੇ ਵਿੱਚ GST include ਹੁੰਦਾ ਹੈ। ਤੇ ਜਦੋਂ ਅਸੀਂ ਅੱਜ ਦੇਖਿਆ ਤੇ 7,79,900 ਰੁਪਏ, ਯਾਨੀ ਕਰੀਬ ਕਰੀਬ 6 ਲੱਖ, ਮਾਫੀ ਚਾਹੂੰਗਾ, 6,79,900 ਰੁਪਏ, ਯਾਨੀ 6,80,000 ਦੇ ਨੇੜੇ ਰਹਿ ਗਈ। ਤੇ ਜੇਕਰ ਤੁਸੀਂ ਦੇਖੋ ਤਾਂ ਕਰੀਬ ਕਰੀਬ ਸਿੱਧਾ ਸਿੱਧਾ ਕੀਮਤ ਦੇ ਵਿੱਚ 80,000 ਰੁਪਏ ਦਾ ਫਰਕ ਪੈ ਗਿਆ। ਜਦੋਂ ਕੀਮਤ ਘਟਦੀ ਹੈ ਤਾਂ ਕੀਮਤ ਦੇ ਹਿਸਾਬ ਦੇ ਨਾਲ ਹੀ ਆਰਸੀ ਦੇ ਪੈਸੇ ਲੱਗਦੇ ਨੇ, ਪਰਸੈਂਟੇਜ ਦੇ ਹਿਸਾਬ ਦੇ ਨਾਲ ਹੁੰਦਾ ਹੈ ਕਿ ਜੇਕਰ ਤੁਸੀਂ ਆਰਸੀ ਬਣਵਾਉਣ ਜਾ ਰਹੇ ਹੋ ਕਿਸੇ ਥਾਵਾਂ ਤੇ 8%, 9% ਹੁੰਦਾ। ਮੈਂ ਇਹ ਵੀ ਤੁਹਾਨੂੰ ਦੱਸ ਦਵਾਂ ਕਿ ਇਹ ਮੋਹਾਲੀ ਦੇ ਰੇਟ ਨੇ, ਮੋਹਾਲੀ ਦੇ ਯਾਨੀ ਪੰਜਾਬ ਦੇ ਰੇਟ ਮੈਂ ਤੁਹਾਨੂੰ ਦੱਸ ਰਿਹਾ।
ਤਾਂ ਆਰਸੀ ਦੇ ਉੱਤੇ ਵੀ ਫਰਕ ਪਿਆ ਤੇ ਇੰਸ਼ੋਰੈਂਸ ਦੇ ਉੱਤੇ ਵੀ ਫਰਕ ਪਿਆ। ਤਾਂ ਉਸ ਦਾ ਅਸਰ ਇਹ ਹੋਇਆ ਮਾਰੂਤੀ ਬੈਲੀਨੋ ਦੇ ਵਿੱਚ ਕਿ ਇਸ ਦੀ ਕੀਮਤ ਕਰੀਬ ਕਰੀਬ 88,314 ਰੁਪਏ ਘਟ ਗਈ। ਸਿੱਧੇ ਤੌਰ ਦੇ ਉੱਤੇ 88,314 ਰੁਪਏ ਫਾਇਦਾ ਹੁੰਦਾ ਹੋਇਆ ਤੁਹਾਨੂੰ ਨਜ਼ਰ ਆਏਗਾ। ਤਾਂ ਇਹ ਅਸੀਂ ਤੁਹਾਡੇ ਤੱਕ ਪਹੁੰਚਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਮਾਰੂਤੀ ਬੈਲੀਨੋ ਦੀ ਜਿਹੜੀ ਕੀਮਤ ਆ ਉਹ ਘਟੀ ਹੈ। ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਵਧਦੇ ਹਾਂ ਔਰ ਮੈਂ ਤੁਹਾਨੂੰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰੀਕੇ ਨਾਲ ਰੇਟ ਵਧੇ ਘਟੇ ਹੈ। Honda Amaze ਦਾ ਹੁਣ ਅਸੀਂ ਜ਼ਿਕਰ ਕਰਾਂਗੇ। ਹੁਣ ਮੇਰੇ ਪਿੱਛੇ ਆਏਗਾ Honda Amaze। Honda Amaze ਦੀ ਗੱਡੀ ਵੀ ਕਾਫੀ ਲੋਕਾਂ ਦੀ ਪਸੰਦ ਹੈ ਔਰ ਕਾਬਲੇ ਗੌਰ ਹੈ ਕਿ ਇਸ ਦੇ ਵਿੱਚ ਅਸੀਂ ਟੌਪ ਮਾਡਲ ਨੂੰ ਚੂਜ਼ ਕੀਤਾ ਉਸ ਦਿਨ। ZX CVT petrol top model ਹੈ Honda Amaze ਦਾ। ਕਾਰ ਦੇਖੋ ਦੇ ਉੱਤੇ 18 ਤਰੀਕ ਨੂੰ ਇਸ ਦਾ ਜਿਹੜਾ ਰੇਟ ਸੀ 11,19,900 ਰੁਪਏ ਸੀ, ਅੱਜ 9,99,900 ਰੁਪਏ ਰਹਿ ਗਿਆ। ਯਾਨੀ ਕਿ ਤੁਸੀਂ ਕਹੋ ਕਿ ਇਸ ਦੇ ਵਿੱਚ ਸਿੱਧਾ ਸਿੱਧਾ 1,10,20,000 ਦੇ ਨੇੜੇ ਤੱਕ ਕੀਮਤ ਘਟ ਗਈ। ਉਸ ਤੋਂ ਬਾਅਦ ਆਰਸੀ ਤੇ ਫਰਕ ਪਿਆ, ਉਸ ਤੋਂ ਬਾਅਦ ਇੰਸ਼ੋਰੈਂਸ ਦੇ ਉੱਤੇ ਫਰਕ ਪਿਆ। ਤੁਸੀਂ ਸਕਰੀਨਸ਼ਾਟ ਲਿਓ, ਤੁਹਾਨੂੰ ਬਹੁਤ ਇੰਟਰਸਟਿੰਗ ਹੈ ਦੇਖਣ ਨੂੰ ਮਿਲੇਗਾ। ਦੇਖੋ ਧਿਆਨ ਦੇ ਨਾਲ ਕਿ ਆਰਟੀਓ ਦਾ ਜਿਹੜਾ 18 ਤਰੀਕ ਨੂੰ 1,06,000 ਰੁਪਏ ਲੱਗ ਰਿਹਾ ਸੀ, ਉਹ 94,000 ਰੁਪਏ ਲੱਗ ਰਿਹਾ, ਯਾਨੀ ਕਰੀਬ 12,000 ਦਾ ਫਰਕ। ਇੰਸ਼ੋਰੈਂਸ ਜਿਹੜੀ 52,000 ਦੀ ਸੀ, ਉਹ 48,000 ਦੀ, ਯਾਨੀ 4,000 ਉੱਥੇ ਵੀ ਫਰਕ, ਯਾਨੀ ਟੋਟਲ ਬਚਤ ਹੋ ਗਈ Honda Amaze ਦੇ ਵਿੱਚ 1,46,892 ਰੁਪਏ। ਹੁਣ ਆਪਾਂ ਅੱਗੇ ਵਧਦੇ ਹਾਂ। ਹੁਣ ਮੈਂ ਤੁਹਾਨੂੰ ਦਿਖਾਣਾ ਹੈ ਕਿ Audi ਕਿੰਨੀ ਸਸਤੀ ਹੋਈ ਹੈ। ਅੱਗੇ ਮੈਂ ਤੁਹਾਨੂੰ ਦਿਖਾਵਾਂਗਾ ਟਾਟਾ ਹੈਰੀਅਰ ਕਿੰਨੀ ਸਸਤੀ ਹੋਈ ਹੈ। ਤਾਂ ਪਹਿਲਾਂ Audi Q3 model ਤੁਹਾਨੂੰ ਦਿਖਾਣਾ ਹੈ। ਮਹਿੰਗੀ ਗੱਡੀ ਹੈ, 50 ਲੱਖ ਤੋਂ ਮਹਿੰਗੀ ਗੱਡੀਆਂ ਦੇ ਵਿੱਚ ਆਉਂਦੀ ਹੈ, ਇੱਕ ਲਗਜ਼ਰੀ ਗੱਡੀਆਂ ਦੇ ਵਿੱਚ ਜਿਹੜੀ Audi Q3 ਆਉਂਦੀ ਹੈ। ਤਾਂ Audi Q3 ਦੇ ਵਿੱਚ ਪ੍ਰੀਮੀਅਮ ਪੈਟਰੋਲ ਬੇਸ ਮਾਡਲ ਨੂੰ ਅਸੀਂ ਚੁਣਿਆ, ਇਹ ਟੌਪ ਸੈਲਿੰਗ ਹੈ ਸਾਈਟ ਦੇ ਮੁਤਾਬਿਕ। ਜਿਸ ਦਿਨ 18 ਤਰੀਕ ਨੂੰ 46,14,000 ਰੁਪਏ ਇਸ ਦਾ ਰੇਟ ਸੀ, 46,14,000 ਰੁਪਏ। ਉਸ ਤੋਂ ਬਾਅਦ ਜਦੋਂ ਰੇਟ ਘਟੇ ਨੇ, ਉਸ ਤੋਂ ਬਾਅਦ ex showroom price premium petrol base model ਦਾ ਸੇਮ ਸਾਈਟ, ਸੇਮ ਗੱਡੀ, ਸੇਮ ਵੇਰੀਐਂਟ 43,07,000 ਦੀ ਰਹਿ ਗਈ। 46,14,000 ਤੋਂ 43,07,000, ਯਾਨੀ ਕਿ ਸਿੱਧਾ 3 ਲੱਖ ਰੁਪਏ ਕੀਮਤ Audi Q3 ਦੀ ਘਟੀ ਹੈ। ਇਹ ਮਾਡਲ ਹੈ Q3। ਉਸ ਤੋਂ ਬਾਅਦ ਇਸ ਦਾ ਅਸਰ RTO ਤੇ ਵੀ ਹੈ, ਇਸ ਦਾ ਅਸਰ ਇੰਸ਼ੋਰੈਂਸ ਤੇ ਵੀ ਹੈ ਤੇ ਇਸ ਦਾ ਟੋਟਲ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਨੇ Audi ਖਰੀਦਣੀ ਹੈ, ਦੇਖੋ 50 ਲੱਖ ਰੁਪਏ ਲਗਾਉਣਾ ਪੈਣਾ। ਮਤਲਬ ਤੇ ਤੁਸੀਂ ਹੁਣ ਗੱਡੀ ਖਰੀਦਦੇ ਹੋ 51,00,608 ਰੁਪਏ ਦੀ ਪਏਗੀ, 51 ਲੱਖ ਰੁਪਏ ਦੀ Audi Q3 ਪਏਗੀ। ਇਹਦੇ ਵਿੱਚ 3,61,485 ਰੁਪਏ ਘਟੇ ਨੇ। ਹੁਣ ਆਪਾਂ ਅੱਗੇ ਵਧਦੇ ਹਾਂ, ਅਗਲੀ ਗੱਡੀ ਦਾ ਮੈਂ ਰੁਖ ਕਰਾਂਗਾ Q3 ਤੋਂ ਬਾਅਦ। ਹੁਣ ਮੈਂ ਰੁਖ ਕਰਦਾ ਹੈਰੀਅਰ, ਤੁਹਾਨੂੰ ਦਿਖਾਵਾਂਗਾ ਟਾਟਾ ਹੈਰੀਅਰ। ਹੈਰੀਅਰ ਗੱਡੀ ਬਹੁਤ ਲੋਕਾਂ ਦੀ ਪਸੰਦ ਹੈ 5 ਸੀਟਰ ਦੇ ਵਿੱਚ, ਤਾਂ ਉਸ ਦੇ ਵਿੱਚ ਟੌਪ ਸੈਲਿੰਗ ਮਾਡਲ ਅਸੀਂ ਠੀਕ ਹੈ, ਹੈਰੀਅਰ ਥੋੜੀ ਦੇਰ ਦੇ ਵਿੱਚ ਦਿਖਾਣਾ ਹੈ, ਪਰ ਹੁਣ ਮੈਂ ਤੁਹਾਨੂੰ ਦਿਖਾਵਾਂਗਾ ਇਨੋਵਾ। ਇਨੋਵਾ ਗੱਡੀ ਬਹੁਤ ਲੋਕਾਂ ਦੀ ਪਸੰਦ ਹੈਗੀ ਹੈ ਔਰ ਇਨੋਵਾ ਗੱਡੀ ਦਾ ਜਿਹੜਾ ਮੇਰੇ ਕੋਲ ਆ ਚੁੱਕਿਆ ਜੀ ਹਾਂ, ਇਨੋਵਾ ਇਨਫੈਕਟ ਹਾਈ ਕ੍ਰਾਸ ਜਿਹੜੀ ਅੱਜਕੱਲ ਬਹੁਤ ਚੱਲ ਰਹੀ ਹੈ, ਇਨੋਵਾ ਹਾਈ ਕ੍ਰਾਸ, ਇਹਦਾ ਵੀ ਟੌਪ ਮਾਡਲ ਅਸੀਂ ਬੇਸ ਮਾਡਲ ਚੁੱਕਿਆ, top selling G Fleet 7 STR petrol base model, 18 ਤਰੀਕ ਨੂੰ ਐਕਸ ਸ਼ੋਰੂਮ ਪ੍ਰਾਈਸ ਸੀ 19,19,500 ਰੁਪਏ, ਇਨੋਵਾ ਹਾਈ ਕ੍ਰਾਸ। ਉਸ ਤੋਂ ਬਾਅਦ ਅੱਜ ਮੌਜੂਦਾ ਪ੍ਰਾਈਸ ਹੈ 18,15,700 ਰੁਪਏ। ਇਸ ਦਾ ਆਰਸੀ ਤੇ ਵੀ ਫਰਕ ਪਿਆ ਔਰ ਇਸ ਦਾ ਅਸਰ ਜਿਹੜਾ ਪੈਂਦਾ ਹੋਇਆ ਨਜ਼ਰ ਆਇਆ ਹੈ ਇੰਸ਼ੋਰੈਂਸ ਦੇ ਉੱਤੇ ਵੀ। ਤਾਂ ਕੁੱਲ ਮਿਲਾ ਕੇ ਜਿਨ੍ਹਾਂ ਨੇ ਇਨੋਵਾ ਖਰੀਦਣੀ ਹੈ, ਮੈਂ ਦੁਬਾਰਾ ਦੱਸ ਦਵਾਂ, ਇਹ cardekho.com ਦੇ ਮੁਤਾਬਿਕ ਅੰਕੜੇ ਨੇ। ਅਗਲਾ ਪੁਆਇੰਟ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਇਹ ਮੋਹਾਲੀ ਦੇ ਪ੍ਰਾਈਸਿਸ ਨੇ। ਮੋਹਾਲੀ ਦੇ ਜਿਹੜਾ ਬਿਫੋਰ ਵਾਲਾ ਹੈ ਉਹ 18 ਸਤੰਬਰ ਦਾ ਹੈ, ਜਿਹੜਾ ਆਫਟਰ ਵਾਲਾ ਹੈ ਉਹ ਅੱਜ ਦਾ ਰੇਟ ਹੈ। 18 ਸਤੰਬਰ ਦਾ ਤੇ ਅੱਜ ਦਾ ਰੇਟ ਕੀ ਹੈ ਉਹ ਮੈਂ ਤੁਹਾਨੂੰ ਦਿਖਾ ਰਿਹਾ, ਬਿਫੋਰ ਆਫਟਰ। ਤਾਂ 1,21,184 ਰੁਪਏ ਦਾ ਫਾਇਦਾ ਹੁੰਦਾ ਹੋਇਆ ਇਨੋਵਾ। ਤਾਂ ਇਹ ਟੋਇਟਾ ਦੀ ਅਸੀਂ ਤੁਹਾਨੂੰ ਦਿਖਾਈ ਕਿ ਜੇਕਰ ਤੁਸੀਂ ਹਾਈ ਕ੍ਰਾਸ ਇਨੋਵਾ ਖਰੀਦ ਰਹੇ ਹੋ ਤਾਂ ਕਿੰਨਾ ਫਾਇਦਾ ਹੋਏਗਾ। ਅੱਗੇ ਵਧਦੇ ਹਾਂ, ਟੋਇਟਾ ਦੀ ਇੱਕ ਹੋਰ ਗੱਡੀ ਬਹੁਤ ਇੰਪੋਰਟੈਂਟ ਹੈ। ਅੱਛਾ, ਫੋਰਚੂਨਰ ਵੀ ਹੈ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ ਥੋੜੀ ਦੇਰ ਦੇ ਵਿੱਚ। ਥਾਰ ਵੀ ਦਿਖਾਣੀ ਹੈ ਤੁਹਾਨੂੰ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਣਾ ਹੈ ਟੋਇਟਾ ਦੀ ਹਾਈਲੈਕਸ ਕਾਰ। ਹਾਈਲੈਕਸ ਜਿਹੜੀਆਂ ਸੜਕ ਸੁਰੱਖਿਆ ਫੋਰਸ ਦੇ ਵਿੱਚ ਵੀ ਇਸਤੇਮਾਲ ਹੋਈਆਂ, ਬਹੁਤ ਸਾਰੀਆਂ ਸਰਕਾਰ ਦੇ ਵੱਲੋਂ ਵੀ ਖਰੀਦੀਆਂ ਗਈਆਂ, ਬੜੀ ਦਮਦਾਰ ਗੱਡੀ ਨਜ਼ਰ ਆਉਂਦੀ ਹੈ। ਤਾਂ ਉਹਦੀ ਐਕਸ ਸ਼ੋਰੂਮ ਪ੍ਰਾਈਸ ਜਿਸ ਦਿਨ ਅਸੀਂ 18 ਤਰੀਕ ਨੂੰ, high automatic diesel top selling ਹੈ ਇਹ, ਉਸ ਦੇ 37,90,000 ਰੁਪਏ ਇਸ ਦਾ ਰੇਟ ਸੀ ਤੇ ਅੱਜ ਉਸ ਦਾ ਰੇਟ 35,37,300 ਰੁਪਏ ਰਹਿ ਗਿਆ, ਯਾਨੀ ਕਿ ਰੇਟ ਘਟਿਆ ਔਰ ਉਸ ਦਾ ਇੰਸ਼ੋਰੈਂਸ ਤੇ ਇੰਸ਼ੋਰੈਂਸ ਦੇ ਨਾਲ ਨਾਲ ਦੂਜੇ ਪਾਸੇ ਇਸ ਦਾ ਅਸਰ ਆਰਸੀ ਦੇ ਉੱਤੇ ਵੀ ਪਿਆ ਹੈ। ਦੋਵੇਂ ਚੀਜ਼ਾਂ ਦੇ ਉੱਤੇ ਅਸਰ ਹੋਏਗਾ। ਮੈਂ ਸਿੱਧਾ ਤੁਹਾਨੂੰ ਦੱਸਦਾ ਕਿ ਫਰਜ਼ ਕਰ ਲਓ 8% ਸਾਡੀ ਆਰਸੀ ਦੀ ਫੀਸ ਲੱਗਦੀ ਹੈ ਰਜਿਸਟ੍ਰੇਸ਼ਨ ਦੀ ਗੱਡੀ ਦੀ, ਤਾਂ ਜੇ 1 ਲੱਖ ਦੀ ਹੋਏਗੀ ਤਾਂ 8% ਦੇ ਮੁਤਾਬਿਕ 8000 ਰੁਪਏ ਲੱਗੇਗਾ, 10 ਲੱਖ ਦੀ ਹੋਏਗੀ 80,000 ਲੱਗੇਗਾ। ਜੇਕਰ ਉਹੀ ਗੱਡੀ 9 ਲੱਖ ਦੀ ਰਹਿ ਗਈ ਤਾਂ ਫਿਰ ਤੁਸੀਂ 8% ਨਾਲ ਕੈਲਕੂਲੇਟ ਕਰ ਲਓ, 72,000 ਰੁਪਏ ਲੱਗਣਗੇ। ਮੈਨੂੰ ਐਗਜ਼ੈਕਟਲੀ ਨਹੀਂ, ਮੇਰੇ ਖਿਆਲ 8 ਜਾਂ 9% ਲੱਗਦੇ ਆ। ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜਦੋਂ ਰੇਟ ਘਟਦਾ ਤਾਂ ਫਿਰ ਉਸ ਦਾ ਅਸਰ ਆਰਸੀ ਤੇ ਇੰਸ਼ੋਰੈਂਸ ਦੇ ਉੱਤੇ ਵੀ ਪੈਂਦਾ ਹੈ। ਤਾਂ ਕੁੱਲ ਮਿਲਾ ਕੇ ਟੋਇਟਾ ਹਾਈਲੈਕਸ ਕਾਰ ਹੈ ਜਿਹੜੀ 2,97,548 ਰੁਪਏ ਸਿੱਧਾ ਤੁਹਾਨੂੰ ਅਸਰ ਪੈਂਦਾ ਹੋਇਆ ਉਸ ਦਾ ਨਜ਼ਰ ਆਏਗਾ। ਹੁਣ ਅੱਗੇ ਵਧਦੇ ਹਾਂ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਕੱਲ੍ਹ ਇੱਕ ਬੜੀ ਜਿਹੜੀ ਕੰਪਨੀ ਚਰਚਾ ਦੇ ਵਿੱਚ ਹੈ, ਕੀਆ ਸੋਨੇਟ। ਕੀਆ ਦੀਆਂ ਗੱਡੀਆਂ ਬਹੁਤ ਸਾਰੀਆਂ, ਕੀਆ ਸੋਨੇਟ, ਕੀਆ ਸੈਲਟੋਸ, ਇਹ ਗੱਡੀਆਂ ਹੈਗੀਆਂ ਨੇ ਜਿਹੜੀ ਖੂਬ ਚਰਚਾ 'ਚ ਨੇ। ਮੈਂ ਤੁਹਾਨੂੰ ਸੋਨੇਟ ਦਿਖਾਣਾ, ਕੀਆ ਸੋਨੇਟ HTK plus diesel, HTK plus ਉਹ ਮਾਡਲ ਹੈ। ਜਿਨ੍ਹਾਂ ਕੋਲ ਕੀਆ ਲੈਣ ਦੀ ਸੋਚ ਰਹੇ ਹੋਣਗੇ ਉਹਨਾਂ ਨੂੰ ਇਹ ਬਖੂਬੀ ਪਤਾ ਹੋਏਗਾ। HTK plus model ਹੈ, ਟੌਪ ਸੈਲਿੰਗ। 18 ਸਤੰਬਰ ਨੂੰ ਐਕਸ ਸ਼ੋਰੂਮ ਪ੍ਰਾਈਸ ਇਸ ਦਾ ਸੀ 11,99,900 ਰੁਪਏ।
ਸਮਾਂ ਬਦਲਿਆ ਤੇ ਨਵੇਂ ਰੇਟ ਆਏ। ਨਵੇਂ ਰੇਟ ਦੇ ਮੁਤਾਬਿਕ 11,99,900 ਸੀ ਪੁਰਾਣਾ, ਨਵਾਂ ਰੇਟ ਹੈ 10,78,104 ਰੁਪਏ। ਇਹ ਕਾਰਦੇਖੋ.com ਤੋਂ ਮੈਂ ਤੁਹਾਨੂੰ ਦੱਸ ਰਿਹਾ ਹਾਂ। ਅਸਰ RTO ਤੇ ਵੀ ਪਿਆ, ਅਸਰ ਇੰਸ਼ੋਰੈਂਸ ਦੇ ਉੱਤੇ ਵੀ ਪਿਆ। ਤੇ ਸੋਨੇਟ ਜੇਕਰ ਤੁਸੀਂ ਡੀਜ਼ਲ ਮਾਡਲ ਖਰੀਦ ਰਹੇ ਹੋ ਤਾਂ 1,38,941 ਰੁਪਏ ਸਿੱਧੇ ਤੁਹਾਨੂੰ ਬਚਦੇ ਹੋਏ ਨਜ਼ਰ ਆਉਣਗੇ। ਤਾਂ ਜਿਹੜਾ ਇਹ ਪੂਰਾ ਅੰਕੜਾ ਮੈਂ ਤੁਹਾਨੂੰ ਦਿਖਾ ਰਿਹਾ, 1,38,941 ਰੁਪਏ ਤੁਹਾਨੂੰ ਬਚਦੇ ਹੋਏ ਨਜ਼ਰ ਆਉਣਗੇ ਜਦੋਂ ਤੁਸੀਂ ਕੀਆ ਸੋਨੇਟ ਜੇਕਰ HTK plus O ਦੇ ਰਹੇ ਹੋ। ਅੱਛਾ, ਮੈਂ ਇਹ ਵੀ ਤੁਹਾਨੂੰ ਦੱਸਾਂ ਕਿ ਬਹੁਤ ਸਾਰੇ ਵੇਰੀਐਂਟ ਅਲੱਗ-ਅਲੱਗ ਹੁੰਦੇ ਨੇ, ਤਾਂ ਮੈਂ ਇਸ ਕਰਕੇ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇਕਰ ਫਰਜ਼ ਕਰ ਲਓ ਕਿ ਤੁਸੀਂ ਸੋਨੇਟ ਦਾ ਮਾਡਲ ਕੋਈ ਹੋਰ ਲੈਣਾ, ਤਾਂ ਤੁਹਾਨੂੰ ਘੱਟੋ ਘੱਟ ਇੱਕ ਅੰਦਾਜ਼ਾ ਹੋ ਗਿਆ ਕਿ ਮਾਡਲ ਉੱਪਰ ਥੱਲੇ ਹੋ ਸਕਦਾ 1,17,000 ਇੱਥੇ ਬਚਤ ਹੋ ਰਹੀ ਹੈ, ਤਾਂ ਹੋ ਸਕਦਾ ਕਿ ਥੋੜਾ ਬਹੁਤ ਉੱਪਰ ਹੋ ਜਾਵੇ। ਮੈਂ ਹੋਰ ਤੁਹਾਨੂੰ ਦਿਖਾਣਾ, ਡੀਜ਼ਲ ਵਾਲੀ ਦਿਖਾ ਦਿੱਤੀ ਸੀ ਤੇ ਮੈਂ ਤੁਹਾਨੂੰ ਕੀਆ ਸੋਨੇਟ HTK plus petrol model ਵੀ ਦਿਖਾ ਦਿੰਦਾ। ਇਹ 10,53,000 ਦੀ, 53,900 ਰੁਪਏ ਦੀ ਸੀ 18 ਤਰੀਕ ਨੂੰ। ਅੱਜ ਜੇਕਰ ਮੈਂ ਜ਼ਿਕਰ ਕਰਾਂ 9,59,274 ਰੁਪਏ ਹੈ, ਯਾਨੀ 10 ਲੱਖ ਤੋਂ ਹੇਠਾਂ ਆ ਗਈ ਇਹ ਗੱਡੀ। ਉਸ ਤੋਂ ਬਾਅਦ ਇਸ ਦਾ ਜਿਹੜਾ RTO ਹੈ ਉਹ ਵੀ ਸਸਤਾ ਹੋ ਗਿਆ ਔਰ ਉਸ ਤੋਂ ਬਾਅਦ ਇਹਦੀ ਇੰਸ਼ੋਰੈਂਸ ਦੇ ਵਿੱਚ ਵੀ ਫਰਕ ਪੈ ਗਿਆ। ਤਾਂ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਸਕਦੇ ਹੋ ਕਿ ਰੇਟ ਦੇ ਨਾਲ ਫਾਇਦਾ 1,17,539 ਰੁਪਏ ਦਾ ਸਿੱਧਾ ਸਿੱਧਾ ਹੁੰਦਾ ਹੋਇਆ ਤੁਹਾਨੂੰ ਨਜ਼ਰ ਆਏਗਾ। ਬਿਫੋਰ ਆਫਟਰ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਅੱਗੇ ਵਧਦੇ ਹਾਂ, ਅਸੀਂ ਅਗਲੀ ਗੱਡੀ ਦਾ ਰੁਖ ਕਰਦੇ ਹਾਂ। ਅਗਲੀ ਗੱਡੀ ਆਏਗੀ ਸਾਡੇ ਕੋਲ ਟਾਟਾ ਨੈਕਸਨ। ਅੱਛਾ, ਇਹ ਬੜੀ ਸੇਫ ਕਾਰ ਕਹੀ ਜਾਂਦੀ ਹੈ, ਬਹੁਤ ਸਾਰੇ ਲੋਕ ਇਸ ਦੇ ਫੈਨ ਹੋਣਗੇ ਔਰ ਕਈਆਂ ਨੇ ਖਰੀਦੀ ਹੈ ਜਾਂ ਫਿਰ ਖਰੀਦਣ ਦੀ ਤੁਸੀਂ ਪਲੈਨਿੰਗ ਕਰ ਰਹੇ ਹੋਵੋਗੇ। ਮੈਂ ਤੁਹਾਨੂੰ ਦਿਖਾਣਾ Tata Nexon Fearless Plus PSDT diesel, ਇਹ ਟੌਪ ਸੈਲਿੰਗ ਮਾਡਲ ਹੈ ਟਾਟਾ ਨੈਕਸਨ ਦਾ ਵੈਬਸਾਈਟ ਦੇ ਮੁਤਾਬਿਕ। ਜਦੋਂ ਅਸੀਂ ਇਹ ਮਾਡਲ ਦੇਖਿਆ 18 ਸਤੰਬਰ ਨੂੰ ਤਾਂ 14,69,990 ਰੁਪਏ ਦਾ ਸੀ। ਇਹ ਬਹੁਤ ਟੌਪ ਵੇਰੀਐਂਟ ਦੇ ਵਿੱਚ ਆਉਂਦਾ ਹੈ। ਟਾਟਾ ਨੈਕਸਨ ਦੇ ਬਹੁਤ ਸਾਰੇ ਵੇਰੀਐਂਟ ਹੈ, ਜਦੋਂ ਤੁਸੀਂ ਜਾ ਕੇ ਡੀਲਰਸ਼ਿਪ ਦੇ ਨਾਲ ਗੱਲ ਕਰੋ ਤਾਂ ਉਹ ਮੈਨੂੰ ਲੱਗਦਾ 8-9 ਲੱਖ ਤੋਂ ਸਟਾਰਟ ਹੋ ਜਾਂਦੀ ਹੈ, ਕਾਫੀ ਮਹਿੰਗੇ ਤੱਕ ਜਾਂਦੀ ਹੈ। ਤਾਂ 14,69,990 ਰੁਪਏ ਸੀ, 13,24,190 ਰੁਪਏ ਇਸ ਦਾ ਰੇਟ ਰਹਿ ਗਿਆ। ਉਸ ਤੋਂ ਬਾਅਦ RTO ਤੇ ਇੰਸ਼ੋਰੈਂਸ ਦੇ ਉੱਤੇ ਅਸਰ ਪਿਆ ਤੇ ਕੁੱਲ ਬਚਤ ਹੋ ਗਈ 1,43,598। ਤੁਸੀਂ ਇਸ ਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ। ਹੁਣ ਗੱਡੀ ਕਿਹੜੀ ਖਰੀਦਣੀ ਹੈ ਤੁਸੀਂ ਡਿਸਾਈਡ ਕਰਿਓ। ਮੈਂ ਤੁਹਾਨੂੰ ਵਾਰ-ਵਾਰ ਸਕਰੀਨਸ਼ਾਟ ਇਸ ਕਰਕੇ ਦਿਖਾ ਰਿਹਾ, ਸਾਰੇ ਸਕਰੀਨਸ਼ਾਟ ਤੁਸੀਂ ਬਾਅਦ ਦੇ ਵਿੱਚ ਬੈਠ ਕੇ ਇਸ ਨੂੰ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰੀਕੇ ਨਾਲ ਖੁਦ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ ਕਿ ਕਿਹੜੀ ਆਪਾਂ ਗੱਡੀ ਲੈ ਲਈਏ। ਆਹ ਸਭ ਦੇ ਰੇਟ ਆਪਣੇ ਕੋਲ ਅੱਜ ਪਹੁੰਚ ਗਏ ਨੇ। ਹੁਣ ਆਪਾਂ ਅੱਗੇ ਵਧਦੇ ਹਾਂ। ਟਾਟਾ ਨੈਕਸਨ ਦਾ ਮੈਂ ਇੱਕ ਹੋਰ ਮਾਡਲ ਤੁਹਾਨੂੰ ਦਿਖਾਣਾ ਹੈ, ਪੈਟਰੋਲ ਮਾਡਲ ਹੈ, ਇਹ ਵੀ ਟੌਪ ਸੈਲਿੰਗ ਮਾਡਲ ਦੇ ਵਿੱਚੋਂ ਆਉਂਦਾ ਹੈ, ਫੀਅਰਲੈਸ ਪਲੱਸ PS dark, ਜਿਵੇਂ ਬਲੈਕ ਦੇ ਵਿੱਚ ਕਈਆਂ ਨੂੰ ਬਹੁਤ ਪਸੰਦ ਹੁੰਦੀ ਹੈ। ਇਹ 13,49,990 ਰੁਪਏ ਦੀ ਸੀ ਤੇ ਜਦੋਂ ਰੇਟ ਘਟੇ ਨੇ ਉਸ ਤੋਂ ਬਾਅਦ 12,34,990 ਰੁਪਏ ਦੀ ਰਹਿ ਗਈ। ਤਾਂ ਇੱਕ ਬਿਲਕੁਲ ਨੀਚੇ ਪ੍ਰਾਈਸ ਆਉਂਦਾ 15,31,279 ਰੁਪਏ, 14,21,595 ਰੁਪਏ, ਯਾਨੀ ਕਿ ਟਾਟਾ ਨੈਕਸਨ ਦੇ ਇਸ ਮਾਡਲ ਦੇ ਵਿੱਚ 1,09,684 ਰੁਪਏ ਦੀ ਸਿੱਧੀ ਬਚਤ ਤੁਹਾਨੂੰ ਹੁੰਦੀ ਹੋਈ ਨਜ਼ਰ ਆਏਗੀ। ਇਹ ਗ੍ਰਾਫਿਕ ਬਹੁਤ ਸਿੱਧੇ ਤੇ ਸਿੰਪਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਤੁਹਾਨੂੰ ਬਾਰ-ਬਾਰ ਵੱਖ-ਵੱਖ ਏਜੰਸੀਆਂ ਦੇ ਵਿੱਚ ਜਾ ਕੇ ਚੱਕਰ ਨਾ ਮਾਰਨੇ ਪੈਣ ਤੇ ਤੁਹਾਨੂੰ ਸਿੱਧਾ ਪਤਾ ਲੱਗੇਗਾ ਕਿ ਹਾਂ ਇਹ ਸਾਨੂੰ ਬਚਦਾ ਹੋਇਆ ਨਜ਼ਰ ਆ ਰਿਹਾ ਹੈ, ਇੰਨਾ ਫਰਕ ਸਾਡਾ ਪੈ ਗਿਆ।
ਇਹ ਮੋਹਾਲੀ ਦਾ ਹੈ। ਬਾਕੀ ਸਾਰੀਆਂ ਥਾਵਾਂ ਦੇ ਉੱਤੇ ਕਿਤੇ ਇੱਕ ਅੱਧਾ ਘੱਟ, 1000 2000 ਦਾ ਫਰਕ ਹੋ ਸਕਦਾ, ਇਸ ਤੋਂ ਜ਼ਿਆਦਾ ਨਹੀਂ। ਮੋਟਾ ਮੋਟਾ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਕਿ ਸਿੱਧਾ ਲੱਖ ਰੁਪਏ ਦਾ ਜਾਂ 90,000 ਦਾ ਜਾਂ 1.5 ਲੱਖ ਦਾ ਉਹ ਸਿੱਧਾ ਅਸਰ ਹੋਏਗਾ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ। ਹੁਣ ਅੱਗੇ ਵਧਦੇ ਹਾਂ, ਅਗਲੀ ਗੱਡੀ ਆਏਗੀ ਮਾਰੂਤੀ ਐਸਪ੍ਰੈਸੋ। ਇਹ ਬਿਲਕੁਲ ਜਿਹੜੇ ਇਨੀਸ਼ੀਅਲ ਤੌਰ ਤੇ ਗੱਡੀਆਂ ਖਰੀਦਦੇ ਆ, ਕਈਆਂ ਦੀ ਫਰਸਟ ਕਾਰ ਹੁੰਦੀ ਹੈ, ਤਾਂ ਐਸਪ੍ਰੈਸੋ ਉਹਨਾਂ ਦੇ ਵਿੱਚੋਂ ਇੱਕ ਹੈ। VXI petrol ਅਸੀਂ ਇਸ ਨੂੰ ਚੂਜ਼ ਕੀਤਾ। ਇਹ ਮਾਰੂਤੀ ਦਾ VXI ਸਭ ਤੋਂ ਵੱਧ ਵਿਕਣ ਵਾਲਾ ਮਾਡਲ ਹੈ, ਖਾਸ ਤੌਰ ਤੇ ਸਲੈਰੀਓ, K10, Alto K10 ਜਾਂ ਫਿਰ ਐਸਪ੍ਰੈਸੋ। ਤਾਂ ਐਸਪ੍ਰੈਸੋ ਦੇ ਵਿੱਚ VXI petrol 5,21,500 ਰੁਪਏ ਦਾ ਸੀ 18 ਸਤੰਬਰ ਨੂੰ, ਜਦੋਂ ਅਸੀਂ ਇਸ ਦਾ ਸਕਰੀਨਸ਼ਾਟ ਲਿਆ ਸੀ ਤਾਂ 5,21,500 ਸੀ, ਪਰ ਮੌਜੂਦਾ ਅੱਜ ਦਾ ਰੇਟ ਹੈ 4,29,900 ਰੁਪਏ। ਠੀਕ ਠਾਕ ਤੁਸੀਂ ਕਹਿ ਸਕਦੇ ਹੋ ਕਿ ਇਸ ਦਾ ਅਸਰ ਹੋਇਆ ਹੈ। ਤੇ ਉਸ ਦੀ ਟੋਟਲ ਕੀਮਤ ਸੀ RTO ਤੇ ਨਾਲ ਨਾਲ ਤੁਸੀਂ ਕਹਿ ਲਓ ਕਿ ਇੰਸ਼ੋਰੈਂਸ ਲਗਾ ਕੇ 5,96,702 ਰੁਪਏ, ਹੁਣ 4,93,280 ਰੁਪਏ। ਬਚਤ ਤੁਹਾਡੇ ਸਾਹਮਣੇ ਆ ਰਹੀ ਹੈ 1,03,422 ਰੁਪਏ, ਇੱਕ ਵੱਡੀ ਤੁਸੀਂ ਰਕਮ ਕਹਿ ਸਕਦੇ ਬਚੀ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਗੱਡੀ ਹੈ ਸਕਾਰਪੀਓ। ਜੀ ਹਾਂ, ਮਹਿੰਦਰਾ ਸਕਾਰਪੀਓ N, ਇਹ ਵੀ ਬੜੀ ਟ੍ਰੈਂਡਿੰਗ ਗੱਡੀ ਹੈ, ਅੱਜ ਕੱਲ ਬਹੁਤ ਸਾਰੇ ਲੋਕ ਖਰੀਦ ਰਹੇ ਹੈ, ਮਹਿੰਗੀ ਗੱਡੀ ਹੈ। ਜਿਹੜੀ ਟੌਪ ਸੈਲਿੰਗ ਸਾਈਟ ਦੇ ਮੁਤਾਬਿਕ ਮਹਿੰਦਰਾ ਸਕਾਰਪੀਓ N ਦੇ ਵਿੱਚ ਇੱਕ ਸਕਾਰਪੀਓ, ਇੱਕ ਸਕਾਰਪੀਓ N ਬਹੁਤ ਸਾਰੇ ਲੋਕ ਜਾਣਦੇ ਹੋਣਗੇ, ਤਾਂ ਉਸ ਦੇ ਵਿੱਚ Z6 diesel ਜਿਹੜਾ ਟੌਪ ਸੈਲਿੰਗ ਮਾਡਲ ਹੈ, ਉਸ ਦਾ ਐਕਸ ਸ਼ੋਰੂਮ ਪ੍ਰਾਈਸ 18 ਸਤੰਬਰ ਨੂੰ ਸੀ 17,25,000 ਦਾ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਹੈ 16,27,600 ਰੁਪਏ ਦਾ। 17,25,000, 16,27,000, ਯਾਨੀ ਕਰੀਬ ਕਰੀਬ ਸਿੱਧਾ ਲੱਖ ਰੁਪਏ ਦਾ ਫਾਇਦਾ ਹੋ ਗਿਆ ਤੁਹਾਨੂੰ, ਜੇਕਰ GST ਦੇ ਮੁਤਾਬਿਕ ਤੁਸੀਂ ਦੇਖਦੇ ਹੋ ਗੱਡੀ ਖਰੀਦ ਰਹੇ ਹੋ। ਔਰ ਜੇਕਰ ਇੰਸ਼ੋਰੈਂਸ ਔਰ RTO ਨੂੰ ਮੈਂ ਮਿਕਸ ਕਰ ਲਵਾਂ, ਸਾਰੀਆਂ ਚੀਜ਼ਾਂ ਜੋੜ ਲਵਾਂ, ਤੇ ਗੱਡੀ ਪਹਿਲਾਂ ਵੜ ਰਹੀ ਸੀ 20,43,117 ਦੀ, ਹੁਣ 19,29,405 ਰੁਪਏ ਦੀ ਬਚਤ ਤੁਹਾਡੇ ਸਾਹਮਣੇ ਆ ਰਹੀ ਹੈ। ਬਚਤ ਆ ਰਹੀ ਹੈ 1,13,712 ਰੁਪਏ। ਜੇਕਰ ਤੁਸੀਂ ਗੱਡੀ ਖਰੀਦਣ ਦੇ ਮੂਡ ਦੇ ਵਿੱਚੋਂ ਸਕਾਰਪੀਓ N, ਤਾਂ ਫਿਰ ਬਹੁਤ ਵਧੀਆ ਮਾਡਲ ਹੈ ਇਹ ਜਿਹੜਾ ਟੌਪ ਸੈਲਿੰਗ ਹੈ, ਆਮ ਤੌਰ ਤੇ ਲੋਕ ਇਹੀ ਖਰੀਦ ਰਹੇ ਨੇ, Z6 diesel. ਤਾਂ ਕੁੱਲ ਮਿਲਾ ਕੇ ਲੱਖ ਸਵਾ ਲੱਖ ਰੁਪਏ ਬਚ ਰਿਹਾ। ਹੁਣ ਅੱਗੇ ਵਧਦੇ ਹਾਂ ਤੇ ਮੈਂ ਹੁਣ ਗੱਲ ਕਰਾਂਗਾ ਫੋਰਚੂਨਰ ਦੀ। ਫੋਰਚੂਨਰ ਗੱਡੀ ਪੰਜਾਬ ਦੀ ਬੜੀ ਫੇਵਰੇਟ ਗੱਡੀਆਂ ਦੇ ਵਿੱਚੋਂ ਇੱਕ ਕਹੀ ਜਾਂਦੀ ਹੈ। ਆਮ ਤੌਰ ਤੇ 50 ਲੱਖ ਰੁਪਏ ਦੀ ਗੱਡੀ ਹਰ ਕੋਈ ਨਹੀਂ ਖਰੀਦ ਸਕਦਾ, ਪਰ ਬਹੁਤ ਤੁਹਾਨੂੰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਦਿਖਣਗੀਆਂ ਜਿਨ੍ਹਾਂ ਦੇ ਕੋਲ ਫੋਰਚੂਨਰ ਗੱਡੀਆਂ ਹੈਗੀਆਂ ਨੇ। ਤਾਂ ਟੋਇਟਾ ਫੋਰਚੂਨਰ ਆ ਗਿਆ। ਫੋਰਚੂਨਰ ਦਾ ਇੱਕ ਹੋਰ ਮਾਡਲ ਮੈਂ ਤੁਹਾਨੂੰ ਦਿਖਾਵਾਂਗਾ। ਫੋਰਚੂਨਰ ਆ ਗਿਆ, Fortuner 4x2 80 petrol top selling ਅਸੀਂ ਦੇਖਿਆ ਤਾਂ ਇਸ ਦੀ ਕੀਮਤ 36,05,000 ਰੁਪਏ ਸੀ ex showroom price. Ex showroom price ਦਾ ਮਤਲਬ ਹੁੰਦਾ ਹੈ ਕਿ ਇਸ ਤੋਂ ਬਾਅਦ ਜਿਹੜੇ ਚਾਹੇ ਉਹ ਆਰਸੀ ਹੋਵੇ, ਇੰਸ਼ੋਰੈਂਸ ਹੋਵੇ ਜਾਂ ਹੋਰ ਐਕਸੈਸਰੀ ਜਿਹੜੀਆਂ ਲਗਵਾ ਰਹੇ ਹੋ ਤੁਸੀਂ, ਉਹ ਸਾਰੀਆਂ ਬਾਅਦ ਦੇ ਵਿੱਚ ਹੋਣਗੀਆਂ। ਐਕਸ ਸ਼ੋਰੂਮ ਪ੍ਰਾਈਸ 36,05,000 ਸੀ ਤੇ ਘਟ ਕੇ ਹੁਣ 33,64,600 ਰੁਪਏ ਰਹਿ ਗਿਆ। ਔਰ ਪਹਿਲਾਂ ਜਿਹੜੀ ਇਹਦੀ RTO ਸੀ, ਯਾਨੀ ਕਿ ਆਰਸੀ ਬਣਾਉਣ ਦਾ ਖਰਚਾ ਸੀ, ਉਹ 4,68,650 ਰੁਪਏ ਸੀ, ਹੁਣ 4,37,398 ਰੁਪਏ, 25-30 ਹਜ਼ਾਰ ਰੁਪਏ ਇੱਥੇ ਘਟ ਗਿਆ। ਇੰਸ਼ੋਰੈਂਸ 1,64,320 ਰੁਪਏ ਦੀ ਸੀ, ਹੁਣ 1,55,311 ਰੁਪਏ ਦੀ ਹੈ। ਇੱਥੇ ਵੀ ਕਰੀਬ ਕਰੀਬ 8-9 ਹਜ਼ਾਰ ਦਾ ਫਰਕ ਪੈ ਗਿਆ। ਤੇ ਕੁੱਲ ਮਿਲਾ ਕੇ 42,74,000 ਰੁਪਏ ਦੀ ਇਹ ਗੱਡੀ ਪਹਿਲਾਂ ਔਨ ਰੋਡ ਪੈ ਰਹੀ ਸੀ, ਹੁਣ ਜਿਹੜੀ ਫੋਰਚੂਨਰ 4x2 AT petrol model ਹੈ, 39,90,955 ਰੁਪਏ ਦੀ ਪਏਗੀ। ਬਚਤ ਤੁਹਾਡੇ ਸਾਹਮਣੇ ਹੈ। ਫੋਰਚੂਨਰ 2,83,065 ਰੁਪਏ ਸਸਤੀ ਹੋ ਗਈ। ਹੁਣ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਆਖਿਰ ਇੱਥੇ ਤਾਂ ਗੱਡੀਆਂ ਤੇ ਜਿਹੜਾ ਟੈਕਸ ਵਧਿਆ ਹੈ। ਜਿਹੜੀਆਂ ਛੋਟੀਆਂ ਗੱਡੀਆਂ ਸੀ, ਉਹਨਾਂ ਦੇ ਉੱਤੇ ਟੈਕਸ ਜਿਹੜਾ ਸੀ GST 28 ਤੋਂ ਘਟਾ ਕੇ 18 ਕਰ ਦਿੱਤਾ ਗਿਆ। ਫੋਰਚੂਨਰ ਵਰਗੀਆਂ ਗੱਡੀਆਂ ਦੇ ਉੱਤੇ 28 ਤੋਂ ਵਧਾ ਕੇ 40 ਕਰ ਦਿੱਤਾ ਗਿਆ। ਬਚਤ ਫਿਰ ਵੀ ਹੋ ਰਹੀ ਹੈ। ਉਸ ਦੀ ਵਜ੍ਹਾ ਇਹ ਹੈ ਕਿ ਪਹਿਲਾਂ 28% ਇੱਕ ਲੱਗਦਾ ਸੀ ਤੇ 22% ਲੱਗਦਾ ਸੀ ਸੈਸ, ਯਾਨੀ ਟੋਟਲ 50% ਟੈਕਸ ਲੱਗ ਰਿਹਾ ਸੀ। ਹੁਣ ਟੈਕਸ ਲੱਗ ਰਿਹਾ ਹੈ 40%। ਸੈਸ ਨੂੰ ਹਟਾ ਦਿੱਤਾ ਗਿਆ, ਸਿਰਫ 40% ਲੱਗ ਰਿਹਾ ਹੈ। ਇਸ ਕਰਕੇ ਜਿਹੜੀਆਂ ਕੀਮਤਾਂ ਘਟੀਆਂ ਹੋਈਆਂ ਨਜ਼ਰ ਆ ਰਹੀਆਂ। ਫੋਰਚੂਨਰ ਦਾ ਇੱਕ ਹੋਰ ਮਾਡਲ ਹੋਏਗਾ, ਅਗਲਾ ਗ੍ਰਾਫਿਕ ਦਿਖਾ ਸਕੀਏ ਫੋਰਚੂਨਰ ਤਾਂ ਟੋਇਟਾ ਫੋਰਚੂਨਰ ਦਾ। ਠੀਕ ਹੈ, ਇੱਕ ਹੋਰ ਆ ਗਿਆ। ਇਹ ਫੋਰਚੂਨਰ ਦਾ ਮੈਂ ਡੀਜ਼ਲ ਮਾਡਲ ਤੁਹਾਨੂੰ ਦਿਖਾ ਰਿਹਾ, ਪਹਿਲਾਂ ਪੈਟਰੋਲ ਦਿਖਾਇਆ ਸੀ। Diesel model as compare to petrol ਥੋੜਾ ਜਿਹਾ ਮਹਿੰਗਾ ਹੁੰਦਾ, ਤਾਂ ਡੀਜ਼ਲ ਵਾਲਾ ਆ ਗਿਆ, 4x2 diesel automatic Fortuner, ex showroom price ਹੈ 39,01,000 ਰੁਪਏ 18 ਸਤੰਬਰ ਨੂੰ। ਮੈਂ ਵਾਰ-ਵਾਰ ਦੱਸ ਰਿਹਾ ਤੁਹਾਨੂੰ, 18 ਸਤੰਬਰ। ਜਿਹੜੇ ਰੇਟ ਚੇਂਜ ਹੋਏ ਨੇ GST ਦੇ, ਉਹ ਹੋਏ ਨੇ 22 ਸਤੰਬਰ ਨੂੰ। ਤਾਂ ਜਦੋਂ 18 ਸਤੰਬਰ ਨੂੰ 39,01,000 ਰੁਪਏ ਦਾ ਸੀ, ਇਹ ਹੁਣ ਘਟ ਕੇ 36,40,900 ਰੁਪਏ ਦਾ ਰਹਿ ਗਿਆ। ਔਰ ਇਸ ਦਾ ਅਸਰ RTO ਤੇ ਵੀ ਪਿਆ, ਇਸ ਦਾ ਅਸਰ ਇੰਸ਼ੋਰੈਂਸ ਦੇ ਉੱਤੇ ਵੀ ਪਿਆ। ਤਾਂ ਕੁੱਲ ਮਿਲਾ ਕੇ ਗੱਡੀ ਦੀ ਕੀਮਤ ਜੋ ਪਹਿਲਾਂ 46,22,553 ਰੁਪਏ ਸੀ, ਉਹ ਹੁਣ ਘਟ ਕੇ 43,000 16,00,292 ਰੁਪਏ ਰਹਿ ਗਈ ਹੈ। ਔਰ ਇਸ ਦੇ ਵਿੱਚ 3,06,261 ਰੁਪਏ ਫੋਰਚੂਨਰ ਸਸਤੀ ਹੋ ਗਈ ਹੈ। ਯਾਨੀ ਜੇਕਰ ਤੁਸੀਂ ਫੋਰਚੂਨਰ ਖਰੀਦਣ ਦੀ ਸੋਚ ਰਹੇ ਸੀ ਤਾਂ ਸਿੱਧਾ ਸਿੱਧਾ 3 ਲੱਖ ਰੁਪਏ ਦਾ ਤੁਹਾਨੂੰ ਫਾਇਦਾ ਹੋ ਗਿਆ। ਮੈਂ ਹੋਰ ਸੌਖੇ ਸ਼ਬਦਾਂ 'ਚ ਕਹਾਂ ਤਾਂ ਪਤਾ ਨਹੀਂ ਕਿੰਨੀ ਵਾਰ ਪੈਟਰੋਲ ਦੀਆਂ ਫੋਰਚੂਨਰ ਦੀਆਂ ਜਾਂ ਡੀਜ਼ਲ ਦੀਆਂ ਟੈਂਕੀਆਂ ਫੁੱਲ ਕਰਵਾ ਸਕੋਗੇ। ਅੱਛਾ, ਹੋਰ ਵੀ ਕਹਾਂ ਤਾਂ 2 ਸਾਲ ਦੀ ਇੱਕ ਤਰੀਕੇ ਨਾਲ ਇੰਸ਼ੋਰੈਂਸ ਵੀ ਆ ਗਈ, ਕਰੀਬ ਕਰੀਬ 1.5 ਲੱਖ ਰੁਪਏ ਦੀ ਇੰਸ਼ੋਰੈਂਸ ਹੈ। ਜੇ 3 ਲੱਖ ਰੁਪਏ ਗੱਡੀ ਸਸਤੀ ਹੋ ਗਈ ਤਾਂ ਉਸ ਦਾ ਸਿੱਧਾ ਮਤਲਬ ਹੈ ਕਿ ਗੱਡੀ 2 ਸਾਲ ਦੇ ਲਈ ਤੁਸੀਂ ਇੰਸ਼ੋਰੈਂਸ ਇਸ ਤਰੀਕੇ ਨਾਲ ਕਰਵਾ ਪਾਓ। ਹੁਣ ਅੱਗੇ ਵਧਦੇ ਹਾਂ, ਅਗਲੀ ਗੱਡੀ ਆਏਗੀ ਜੀ। ਇਹ ਸਭ ਤੋਂ ਫੇਵਰੇਟ ਕਾਰ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ, ਉਹ ਮੈਂ ਤੁਹਾਨੂੰ ਦਿਖਾ ਰਿਹਾ। ਇਹ ਗੱਡੀ ਹੈ ਥਾਰ, ਮਹਿੰਦਰਾ ਥਾਰ। ਮਹਿੰਦਰਾ ਥਾਰ ਦਾ ਰੇਟ ਕਿੰਨਾ ਘਟਿਆ, ਉਹ ਤੁਹਾਨੂੰ ਦੱਸ ਰਿਹਾ। ਅੱਗੇ ਮੈਂ ਤੁਹਾਨੂੰ ਦਿਖਾਵਾਂਗਾ ਮਹਿੰਦਰਾ ਥਾਰ ਰੌਕਸ ਦਾ ਰੇਟ ਕਿੰਨਾ ਘਟਿਆ। ਥਾਰ ਹੈ ਜਿਹਦੇ ਵਿੱਚ ਦੋ ਦਰਵਾਜ਼ੇ ਅੱਗੇ ਹੁੰਦੇ ਨੇ, ਇੱਕ ਡਿੱਕੀ, ਯਾਨੀ 3 ਡੋਰ ਕਿਹਾ ਜਾਂਦਾ ਉਸ ਨੂੰ। ਫਿਰ ਇੱਕ ਰੌਕਸ ਲਾਂਚ ਕੀਤੀ ਮਹਿੰਦਰਾ ਨੇ ਥਾਰ, ਤਾਂ ਉਸ ਦੇ ਵਿੱਚ 5 ਡੋਰ ਹੈ, ਯਾਨੀ ਕਿ ਜਿਵੇਂ ਤੁਸੀਂ ਹੋਰ ਵੀ ਗੱਡੀਆਂ ਦੇਖਦੇ ਹੋ, ਜਿਵੇਂ ਆਪਣੀ ਕਾਰ ਵੀ ਹੁੰਦੀ ਹੈ, ਉਵੇਂ 5 ਡੋਰ ਹੈ। ਚਾਰ ਦਰਵਾਜ਼ੇ ਹੋ ਗਏ, ਇੱਕ ਡਿੱਕੀ ਜਿਹੜੀ ਹੁੰਦੀ ਹੈ ਆਪਣੀ, ਉਹਨੂੰ ਵੀ ਦਰਵਾਜ਼ੇ ਦੇ ਵਿੱਚ ਕਾਊਂਟ ਕੀਤਾ ਜਾਂਦਾ। ਤਾਂ ਮਹਿੰਦਰਾ ਥਾਰ LX hard top diesel top selling ਹੈ। ਐਕਸ ਸ਼ੋਰੂਮ ਪ੍ਰਾਈਸ 16 ਤਰੀਕ, 18 ਤਰੀਕ ਨੂੰ, 18 ਸਤੰਬਰ ਨੂੰ 16,12,000 ਰੁਪਏ ਸੀ ਥਾਰ ਦਾ ਰੇਟ। ਜੇ ਥਾਰ ਲੈਣ ਦੀ ਸੋਚ ਰਹੇ ਹੋ ਤਾਂ ਬੜਾ ਧਿਆਨ ਨਾਲ ਇਹ ਗ੍ਰਾਫਿਕ ਦੇਖਿਓ। 16,12,000 ਰੁਪਏ ਉਸ ਦਿਨ ਰੇਟ ਸੀ, ਅੱਜ ਇਸ ਦਾ ਰੇਟ 15,19,500 ਰੁਪਏ ਹੈ। ਯਾਨੀ ਕਿ ਕਰੀਬ ਕਰੀਬ ਸਿੱਧੇ ਤੌਰ ਦੇ ਉੱਤੇ ਮੈਂ ਦੇਖਾਂ ਤਾਂ 93 94 ਹਜ਼ਾਰ ਰੁਪਏ ਸਸਤੀ ਹੋ ਗਈ ਥਾਰ ਸਿਰਫ GST ਘਟਣ ਦੇ ਨਾਲ। RTO ਤੇ ਨਾਲ ਨਾਲ ਇੰਸ਼ੋਰੈਂਸ, ਉਸ ਦੇ ਉੱਤੇ ਅਸਰ ਵੱਖਰਾ ਹੈ। 1,93,440 ਰੁਪਏ ਦੀ ਪਹਿਲਾਂ RTO ਪੈ ਰਹੀ ਸੀ, ਹੁਣ 1,82,000 ਦੀ ਪਏਗੀ, ਯਾਨੀ ਇੱਥੇ ਵੀ 10 11 ਹਜ਼ਾਰ ਦਾ ਫਰਕ ਹੋ ਗਿਆ। ਇੰਸ਼ੋਰੈਂਸ ਪਹਿਲਾਂ 99,633 ਰੁਪਏ ਦੀ ਦਿਖਾ ਰਿਹਾ ਕੰਪਨੀ, ਉਹ ਹੁਣ 86,166 ਰੁਪਏ ਦੀ, 2-3 ਹਜ਼ਾਰ ਦਾ ਇੱਥੇ ਵੀ ਫਰਕ ਹੋ ਗਿਆ। ਤਾਂ ਕੁੱਲ ਮਿਲਾ ਕੇ ਜਿਹੜੀ ਥਾਰ ਤੁਹਾਨੂੰ ਮਾਡਲ ਦੇਖ ਲਓ, LX hard top, ਜਿਹੜੀ ਤਰਪਾਲ ਵਾਲੀ ਹੁੰਦੀ ਹੈ ਉਹ ਨਹੀਂ, ਜਿਹੜੀ ਬਿਲਕੁਲ ਹਾਰਡ ਟੌਪ ਹੁੰਦੀ ਹੈ। Hard top, LX hard top diesel, top selling Thar ਹੈ। ਇਹ ਤੁਹਾਨੂੰ ਪਹਿਲਾਂ ਪੈ ਰਹੀ ਸੀ 19,11,193 ਰੁਪਏ ਦੀ, ਹੁਣ 18,03,201 ਰੁਪਏ ਦੀ ਮਿਲੇਗੀ, ਯਾਨੀ 1,07,992 ਰੁਪਏ ਦਾ ਸਿੱਧਾ ਫਾਇਦਾ ਜੇਕਰ ਤੁਸੀਂ ਥਾਰ ਖਰੀਦਣ ਬਾਰੇ ਸੋਚ ਰਹੇ ਹੋ। ਅੱਛਾ, ਜਿਨ੍ਹਾਂ ਨੇ ਪਿਛਲੇ ਮਹੀਨੇ ਖਰੀਦ ਲਈ ਉਹਨਾਂ ਦਾ ਲੱਖ ਰੁਪਏ ਦਾ ਘਾਟਾ ਜ਼ਰੂਰ ਹੋ ਗਿਆ। ਹੁਣ ਅੱਗੇ ਵਧਦੇ ਹਾਂ ਤੇ ਅੱਗੇ ਮੈਂ ਗੱਲ ਕਰਾਂਗਾ ਥਾਰ ਰੌਕਸ ਦੀ। ਮਹਿੰਦਰਾ ਥਾਰ ਰੌਕਸ ਦੇ ਵਿੱਚ ਕੀ ਸਾਡੇ ਕੋਲ ਇਸ ਸਮੇਂ ਹੈ? ਮਹਿੰਦਰਾ ਥਾਰ ਰੌਕਸ ਦੇ ਵਿੱਚ cardekho.com ਤੇ ਜਦੋਂ ਅਸੀਂ 16 ਤਰੀਕ ਨੂੰ, 18 ਤਰੀਕ ਨੂੰ ਇਸ ਦਾ ਰੇਟ ਦੇਖਿਆ ਤਾਂ ਰੇਟ ਸੀ ਥਾਰ ਰੌਕਸ ਦਾ, ਮਾਡਲ ਹੈ MX5 RWD, rear wheel drive ਕਿਹਾ ਜਾਂਦਾ ਹੈ ਇਸ ਨੂੰ, 4x4 ਨਹੀਂ ਹੈ, 16,69,999 ਰੁਪਏ। ਇਹ ਥਾਰ ਰੌਕਸ ਦਾ ਰੇਟ ਹੈ 16,69,999 ਰੁਪਏ 18 ਤਰੀਕ ਨੂੰ। ਇਸ ਦੇ ਉੱਤੇ RTO insurance ਪਈ। ਤੇ ਉਸ ਤੋਂ ਬਾਅਦ ਜੇਕਰ ਅੱਜ ਦਾ ਰੇਟ ਮੈਂ ਦੇਖਾਂ, ਅੱਜ ਦਾ ਲਿਆ ਗਿਆ ਸਕਰੀਨਸ਼ਾਟ ਹੈ, 15,75,000 ਰੁਪਏ, ਯਾਨੀ 16,59,000 69,999 ਦੇ ਵਿੱਚੋਂ 15,75,000 ਘਟਾ ਦਿਓ, ਸਿੱਧਾ ਸਿੱਧਾ ਉੱਥੇ ਹੀ ਗੱਲ ਆ ਗਈ, 90-95 ਹਜ਼ਾਰ ਦਾ ਫਰਕ ਪੈ ਗਿਆ। RTO ਦਾ ਵੀ ਫਰਕ ਪਿਆ, ਇੰਸ਼ੋਰੈਂਸ ਦਾ ਵੀ ਫਰਕ ਪਿਆ। ਤਾਂ ਕੁੱਲ ਮਿਲਾ ਕੇ ਜਿਹੜੀ ਥਾਰ ਰੌਕਸ ਤੁਹਾਨੂੰ 18 ਤਰੀਕ ਨੂੰ 19,78,903 ਰੁਪਏ ਦੀ ਮਿਲ ਰਹੀ ਸੀ, ਹੁਣ ਉਹ 18,67,996 ਰੁਪਏ ਦੀ ਮਿਲੇਗੀ। ਇੱਕ ਵਾਰੀ ਪੂਰੀ ਸਕਰੀਨ ਤੇ 1,10,907 ਰੁਪਏ ਦਾ ਫਾਇਦਾ ਹੁੰਦਾ ਹੋਇਆ ਤੁਹਾਨੂੰ ਫਰਕ ਪਏਗਾ। ਠੀਕ ਹੈ, ਮੈਂ ਕਈ ਹੋਰ ਗੱਡੀਆਂ ਦਿਖਾਵਾਂਗਾ ਇੱਕ ਇੱਕ ਕਰਕੇ। ਟਾਟਾ ਸਫਾਰੀ ਆ ਗਈ ਸਾਡੇ ਕੋਲ, ਇਹ ਵੀ ਬਹੁਤ ਵਿਕਣ ਵਾਲੀ ਗੱਡੀ ਹੈ। ਕੰਪਲੀਟਡ X plus 80 model ਸੀ, ਡੀਜ਼ਲ ਵਾਲਾ, 26,59,000 ਰੁਪਏ ਦਾ 18 ਤਰੀਕ ਨੂੰ ਸੀ, ਅੱਜ 25,15,390 ਰੁਪਏ ਦਾ। ਯਾਨੀ ਜੇਕਰ ਤੁਸੀਂ ਸਫਾਰੀ ਖਰੀਦਣ ਜਾ ਰਹੇ ਹੋ ਤਾਂ 1,58,695 ਰੁਪਏ ਦਾ ਤੁਹਾਨੂੰ ਟਾਟਾ ਸਫਾਰੀ ਦੇ ਵਿੱਚ ਫਾਇਦਾ ਹੋ ਸਕਦਾ। ਪੂਰੀ ਸਕਰੀਨ ਤੇ ਆਏ ਸਕਰੀਨਸ਼ਾਟ ਲੈ ਸਕਦੇ ਹੋ, ਬਹੁਤ ਧਿਆਨ ਨਾਲ ਤੁਸੀਂ ਪੜ੍ਹ ਲਿਓ, ਦੇਖ ਲਿਓ।